ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਾਲੂ ਸਿੰਘ, ਗੁਰਦਿਆਲ ਸਿੰਘ ਪਹੁੰਚ ਚੁੱਕੇ ਆ ਜੀ ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ ਦੀ ਤਹਿਸੀਲ ਬਟਾਲਾ। ਬੜੇ ਟਾਈਮ ਬਾਅਦ ਆਏ ਬਾਈ ਇਹਨਾਂ ਕੋਲ ਜੀ, ਤਾਂ ਆਓ ਫਿਰ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ?
ਸਤਿ ਸ਼੍ਰੀ ਅਕਾਲ ਜੀ।
ਸਭ ਠੀਕ ਠਾਕ ਜੀ?
ਵਧੀਆ, ਵਧੀਆ। ਬਾਕੀ ਸਾਰੇ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਬਸ ਵਧੀਆ, ਵਧੀਆ ਸੰਦੀਪ ਜੀ।
ਬਾਕੀ ਚਲੋ, ਹੁਣ ਪਤਾ ਹੀ ਹਾਲਾਤ ਕੀ ਹੋਏ ਪਏ।
ਹਾਲਾਤ ਤੇ ਬਹੁਤ ਮਾੜੇ ਆ ਸੰਦੀਪ ਭਾਜੀ। ਚਲੋ ਬਾਕੀ ਉਹ ਵੀ ਮਹਾਰਾਜ ਕਿਰਪਾ ਕਰੇ ਉਹਨਾਂ ਤੇ ਵੀ, ਮਜਬੂਰੀ ਬਣੀ ਆ ਉਹਨਾਂ ਦੀ ਵੀ ਹੁਣ ਇਸ ਵੇਲੇ। ਬਥੇਰੀ ਸੰਗਤ ਸੇਵਾ ਕਰਨ ਡਈ ਆ ਸੰਦੀਪ ਭਾਜੀ। ਦੂਰੋਂ ਦੂਰੋਂ ਲੋਕ।
ਰੱਬ ਵੀ ਨਹੀਂ ਹਟਦਾ।
ਹਟਦਾ। ਚਲੋ, ਇਹ ਉਹਨਾਂ ਦੀ ਮੌਜ ਆ। ਇੱਕ ਉੱਤੋਂ ਆਈ।
ਹਾਂ, ਉਹ ਜਿਹੇ ਲੋਕ ਛੱਤਾਂ ਤੇ ਬੈਠੇ ਵਿਚਾਰੇ। ਹਾਂ। ਨਹੀਂ ਔਖਾ।
ਬੜਾ ਜੀ, ਬੜਾ। ਹੁਣ ਆਪਾਂ ਮੰਨ ਲਓ ਆਪਣੇ ਇੱਥੇ ਨਹੀਂ ਹੈਗਾ, ਅਸੀਂ ਅੰਦਰ ਬੈਠੇ ਆ, ਫੇਰ ਵੀ ਮੀਂਹ 'ਚ ਕਿੰਨੇ ਤੰਗ ਆ।
ਕਿੰਨੇ ਤੰਗ ਆ।
ਤੇ ਉਹ ਵੇਖੋ ਵੀ ਆਪਣਾ ਸੜਕਾਂ ਤੇ ਬੈਠੇ ਤੰਬੂ ਲਾ ਕੇ, ਕੋਈ ਕੋਠਿਆਂ ਤੇ ਤੰਬੂ ਲਾ ਕੇ ਬੈਠੇ, ਥੱਲੇ ਵੀ ਪਾਣੀ, ਉੱਤੋਂ ਵੀ ਪਾਣੀ, ਕਿੰਨਾ ਔਖਾ ਵਾ।
ਹਾਂ, ਔਖਾ, ਔਖਾ।
ਤੇ ਇਹ ਆ ਵੀ ਚਲੋ ਬਾਕੀ ਮਹਾਰਾਜ ਗਾੜੀ ਹੱਥ ਪੱਲਾ ਜੋੜਦੇ ਆ, ਮਾਲਕਾ ਤੂੰ ਹੀ ਉੱਤੋਂ ਹਟ ਜਾ, ਇੰਨਾ ਹੀ ਬੜਾ ਆ।
ਚਲੋ। ਹਾਂ। ਹੋਰ ਸੁਣਾਓ?
ਬਸ ਵਧੀਆ, ਵਧੀਆ ਸੰਦੀਪ ਭਾਜੀ।
ਚਲੋ ਹੁਣ ਕੰਮ ਤਾਂ ਹੁਣ ਕਰਨਾ ਹੀ ਹੈ।
ਹਾਂ, ਬਸ, ਬਸ। ਇਹ ਆ ਵੀ ਬਾਕੀ ਚਲੋ ਰਲ ਮਿਲ ਕੇ ਜਿੰਨੀ ਸੇਵਾ ਹੁੰਦੀ ਆ, ਉਨੀ ਕਰਨੀ ਚਾਹੀਦੀ, ਹੈਲਪ ਕਰਨੀ ਚਾਹੀਦੀ ਹਰ
ਚਲੋ, ਹੈਲਪ ਤਾਂ ਬਹੁਤ ਹੋਈ ਜਾਂਦੀ ਭਾਜੀ, ਇਹ ਜਿਹੜੀ ਗੱਲ ਹੈ ਕਿ ਨਹੀਂ?
ਹਾਂ, ਨਹੀਂ, ਬਹੁਤ ਸੰਗਤ ਇਹੋ, ਇਹ ਚੀਜ਼ ਜਿਹੜੀ ਆ ਪੰਜਾਬ ਦੇ ਵਿੱਚ ਖਾਸੀਅਤ ਹੈ ਇਹ।
ਬਿਲਕੁਲ, ਬਿਲਕੁਲ।
ਹਾਂ, ਕਿ ਪੰਜਾਬ ਖੜਦਾ ਵਾ।
ਬਸ। ਹਾਂ। ਤੇ ਆਪਾਂ ਭਾਅ ਉਹੋ ਜਿਹੇ ਰੱਖਣੇ ਕਿ ਨਹੀਂ?
ਹਾਂਜੀ, ਹਾਂਜੀ।
ਜਾਇਜ਼ ਹੀ ਰੱਖਣੇ।
ਜਾਇਜ਼ ਹੀ, ਜਾਇਜ਼ ਹੀ ਰੱਖਾਂਗੇ ਸੰਦੀਪ ਜੀ।
ਹਾਂਜੀ, ਆ ਜਾਓ ਫਿਰ। ਕਿੰਨੀ ਅੱਜ?
ਅੱਜ ਪੰਜ ਪੀਸ ਆ ਸੰਦੀਪ ਭਾਜੀ।
ਠੀਕ ਆ।
ਹਾਂ, ਦੋ ਵੈੜਾਂ ਵਿਕ ਗਈਆਂ ਵਾ ਤੇ ਪੰਜ ਹੀ ਹੁਣ ਰਹਿ ਗਈਆਂ ਜੀ ਆਪਣੇ ਕੋਲ।
ਚਾਰ ਦੰਦ ਆ ਜੀ?
ਇਹ ਚਾਰ ਦੰਦ ਆ। ਅੱਛਾ। ਤੇ ਰਾਤੀ ਸੂਈ ਆ ਵੱਛੀ।
ਪਹਿਲਾ ਸੂਆ ਚਾਰ।
ਪਹਿਲਣ, ਪਹਿਲਣ। ਤੇ ਬਾਕੀ ਅਡਰ ਉਡਰ ਵਿਖਾ ਦਿਓ, ਲੇਵਾ ਲੂਵਾ ਵੱਛੀ ਨੇ।
ਵੱਛੀ ਚੰਗਾ ਮਾਰ,
ਸੋਹਣਾ ਤਿਆਰ ਨਹੀਂ, ਚੁੱਬ ਰਿਆ।
ਚੋਬਰ।
ਹਾਂਜੀ, ਹਾਂਜੀ।
ਤੇ ਖੋਲੀਏ ਫਿਰ?
ਹਾਂਜੀ, ਹਾਂਜੀ, ਜ਼ਰੂਰ ਜੀ, ਜ਼ਰੂਰ।
ਲਓ ਜੀ, ਕਰੋ ਚੈੱਕ ਕਰਾਂ ਦੀ। ਆਹ ਦੇਖੋ। ਤੇ ਆਪਣਾ ਗੁਰਦਿਆਲ ਜੀ, ਕਿੰਨਾ ਕਰ ਜੂ ਦੁੱਧ ਫਿਰ ਇਹ?
ਦੁੱਧ ਸੰਦੀਪ ਜੀ, ਹੁਣ ਲੇਵੇ ਤੋਂ ਹਰ ਕਿਸੇ ਨੇ ਹਿਸਾਬ ਲਾ ਹੀ ਲੈਣਾ ਵਾ ਵੀ ਅਡਰ ਜਿੱਦਾਂ ਦਾ ਲੱਗਾ ਵੱਛੀ ਨੂੰ, 20 ਕਿਲੋ ਦੁੱਧ ਤੇ ਕੁਝ ਵੀ ਨਹੀਂ ਆਂਹਦਾ।
ਨਹੀਂ ਕਹਿੰਦੇ, ਬਿਲਕੁਲ।
ਇੰਨਾ ਤੇ ਚਾਹੀਦਾ ਵਾ ਦੇਣਾ। ਚਲੋ ਬਾਕੀ ਵੱਧ ਦੇ ਦੇ ਕਹਿ ਨਹੀਂ ਸਕਦੇ, ਇੰਨਾ ਤੇ ਖੁੱਲਾ ਡੁੱਲਾ ਸੰਦੀਪ ਜੀ, 20, 22, 20, 22 ਕਿਲੋ ਚਾਹੀਦਾ ਨੂੰ ਕੰਨੋਂ ਫੜੀ ਫਿਰਨਾ।
ਬਸ, ਬਸ। ਆ ਜਾਓ, ਆ ਜਾਓ, ਕਰੋ ਜੀ। ਚਵਾ ਚੁਵਾ ਬਿਲਕੁਲ ਵਧੀਆ।
ਚਵਾ ਬਿਲਕੁਲ ਓਕੇ ਆ, ਠੰਡੀ ਸੀਲ ਆ, ਕੋਈ ਰੱਸੀ ਨਹੀਂ ਪਾਉਣੀ, ਇਦਾਂ ਹੀ ਕਰਮਾਂ ਵਾਲੀ ਨੂੰ ਚੋ ਲੈਣਾ ਆ।
ਬਸ ਠੀਕ ਆ।
ਹਾਂ।
ਚੱਲਣ ਦੇ ਕਰੋ। ਹਾਂਜੀ, ਬੋਲੋ ਬਾਈ ਜੀ ਫਿਰ।
ਸੰਦੀਪ ਭਾਜੀ, ਕੰਮ ਜਾਇਜ਼ ਹੀ ਰੱਖਣਾ।
ਜਾਇਜ਼ ਜੀ।
ਹਨਾ, ਵੱਛੀ ਤੇ 80 ਦੀ ਵੀ ਵਿਕਦੀ ਆ, ਜਿਹੜੇ ਹਿਸਾਬ ਨਾਲ ਸੋਹਣੀ ਸੁਨੱਖੀ ਆ, ਲੇਵਾ ਲੂਵਾ ਚੰਗਾ ਆ, ਤੇ ਬਾਕੀ ਆਪਾਂ ਜਾਇਜ਼ ਹੀ ਪਾ ਦਿੰਨੇ ਆ। 72 ਦੀ ਦੇ ਦਈਏ।
ਚਲੋ।
ਹੈਂ?
ਠੀਕ ਆ।
ਚੱਲ 70,000 ਦੀ ਹਾਂ ਨਾ ਹੀ ਆ।
ਚਲੋ, 70,000 ਦੀ ਹਾਂ ਨਾ ਹੀ ਆ।
ਹਾਂ, ਕਿਉਂਕਿ ਮੌਸਮ ਉਹੋ ਜਿਹਾ ਵਾ, ਸਮਾਂ ਹਿਸਾਬ ਕਿਤਾਬ ਦੇ ਨਾਲ ਹੀ ਚੱਲਣਾ ਚਾਹੀਦਾ।
ਸਾਹੀਵਾਲ?
ਸਾਹੀਵਾਲ ਆ ਸੰਦੀਪ ਭਾਜੀ।
ਹਾਂਜੀ।
ਠੰਡੀ ਸੀਲ ਆ, ਕੋਈ ਰੱਸੀ ਨਹੀਂ ਪਾਉਣੀ। ਹਾਂ। 17 ਕਿਲੋ ਦੁੱਧ ਇਹਦੇ ਕੋਲ ਤਿਆਰ ਆ ਇਸ ਵੇਲੇ।
17 ਕਿਲੋ ਇਸ ਦੁੱਧ ਤਿਆਰ ਆ।
ਦੁੱਧ ਤਿਆਰ ਆ। ਥੱਬਾ ਹੀ ਬੰਨ੍ਹੀ ਫਿਰਦੀ ਆ ਕਰਮਾਂ ਵਾਲੀ। ਵਿਖਾ ਦੋ ਜਰਾ ਕੁ ਲੇਵਾ ਲੂਵਾ, ਥਣ ਥੁਣ ਚੰਗਾ ਲੱਗਾ ਆ। ਚੰਗੀ ਸੋਹਣੀ ਚਵਾਈ ਲੱਗੀ ਆ, ਰੂੰ ਵਰਗੀ ਪੋਲੀ।
ਹਾਂਜੀ।
ਮਾੜਾ ਕੋਈ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਇਹ ਅੜ ਜਾਣਾ ਨਾ, ਪੈਰ ਚੜੂਗੀ ਆ। ਹਾਂ।
ਕੋਈ ਗੱਲ ਨਹੀਂ।
ਕੋਈ ਨਹੀਂ, ਕੋਈ ਨਹੀਂ, ਪਤਾ ਹੀ ਆ ਹੁਣ ਚਿੱਕੜ ਚੁੱਕੜ ਆ, ਕੀ ਕਰਨਾ ਫਿਰ।
ਨਹੀਂ ਗੱਲ ਹੁੰਦੀ ਹੁਣ।
ਹੁਣ ਮੀਂਹ ਦੇ ਕਰਕੇ ਥੋੜਾ ਔਖਾ ਵਾ। ਲੈ, ਲੈ ਕਾਲੂ ਲੈ।
ਇਹਦਾ ਹੁਣ ਔਖਾ ਪਿਆ ਕਿ ਨਹੀਂ?
ਔਖਾ ਜੀ, ਔਖਾ ਜੀ, ਔਖਾ।
ਰਹਿਣ ਦੇ।
ਕੋਈ ਨਹੀਂ, ਕੋਈ ਨਹੀਂ, ਜਾਣ ਦੇ, ਜਾਣ ਦੇ, ਜਾਣ ਦੇ।
ਬਸ ਕੋਈ ਨਹੀਂ।
ਕੋਈ ਨਹੀਂ, ਮਾਸਾ ਇੱਥੇ ਖੁਰਲੀ ਦੇ ਵੱਧ ਵਿਖਾ ਦਾਂਗੇ।
ਵੱਧ ਵਿਖਾ ਦਾਂਗੇ।
<laughs> ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਆ। ਥਣ ਥੁਣ ਸੰਦੀਪ ਜੀ ਵਿਖਾ ਦਿਓ ਤੁਸੀਂ। ਸਾਰੇ ਬੰਨੇ ਐ ਪੂਰੇ ਥਣ ਵਿਖਾ ਦਿਓ। ਕੋਈ ਕਿਸੇ ਨੂੰ ਕੋਈ ਸ਼ੱਕ ਨਾ ਰਵੇ ਕਿਸੇ ਚੀਜ਼ ਦਾ ਵੀ।
ਬੋਲੋ।
ਬਾਕੀ ਇਹ ਆ ਵੀ ਦੁੱਧ ਜਿਹੜਾ ਦੱਸਿਆ ਵਾ ਓਨਾ ਖੁੱਲਾ ਡੁੱਲਾ 17 ਕਿਲੋ ਵਾ। ਤੇ ਠੰਡੀ ਸੀਲ ਆ, ਕੋਈ ਰੱਸੀ ਨਹੀਂ ਪਾਉਣੀ। ਹੈਂ? ਫੁੱਲ ਕੱਦ ਆ, ਵਜਨ ਫੁੱਲ ਆ ਤੇ ਦੇਣੀ ਵੀ ਜਾਇਜ਼ ਹੀ ਆ। ਵੱਛੀ ਤੇ 70 ਦੀ ਵੀ ਪਾ ਦਿੰਦੇ ਤੇ ਵਿਕ ਜਾਣੀ ਸੀ, ਪਰ ਹੁਣ ਕੰਮ ਥੋੜਾ ਜਿਹਾ ਤੁਹਾਨੂੰ ਪਤਾ ਵੀ ਟਾਈਟ ਹੋਇਆ ਵਾ।
ਟਾਈਟ ਆ।
ਤੇ ਉਸ ਹਿਸਾਬ ਨਾਲ ਹੀ ਜਾਣ ਦਈਏ, 65 ਦੀ ਦੇ ਦਈਏ।
ਠੀਕ ਆ।
ਤੇ ਕਰਾ ਲਓ ਮਾਣ ਤਾਣ ਕਰਾਉਣਾ ਤੇ।
ਚਲੋ ਦੋ ਹੀ ਛੱਡ ਦਿਓ। 62,000।
ਚਲ 62,000 ਦੀ ਹਾਂ ਨਾ ਜੇ, ਠੀਕ ਆ।
ਚਾਹ ਇਹ ਗੱਭਣ?
ਇਹ ਗੱਭਣ ਆ ਵੈੜ।
ਅੱਛਾ।
ਹਾਂਜੀ।
ਲਓ ਜੀ।
ਇਹ ਦੂਜਾ ਸੂਆ ਜੇ, ਦੰਦਾਂ 'ਚ ਹੋਣੀ ਵੱਛੀ ਚੌਗੀ ਕਿ ਛਿੱਗੀ ਆ ਸ਼ਾਇਦ।
ਲਓ ਜੀ।
ਤੇ ਦੁੱਧ ਇਹਨੇ ਸੰਦੀਪ ਜੀ ਪਹਿਲੇ ਸੂਏ ਦਿੱਤਾ 18-19 ਕਿਲੋ। ਅੱਛਾ। ਹਾਂਜੀ। ਹੁਣ ਐਰਕੀ ਵੇਖੋ ਕਰਮਾਂ ਵਾਲੀ 20 ਪਾਉਂਦੀ ਆ, 22 ਪਾਉਂਦੀ ਆ। ਠੰਡੀ ਸੀਲ ਆ ਜੇ, ਸ਼ਹਿਦ ਤੇ ਆ ਵੈੜ। ਲੇਵਾ ਲੂਵਾ ਚੰਗਾ ਸੋਹਣਾ ਤਿਆਰ ਕਰੂਗੀ, ਹਫਤਾ ਲੈ ਜੂਗੀ ਜੇ।
ਆ ਜਾਓ, ਆ ਜਾਓ। ਲਓ ਜੀ, ਕਰੋ ਚੈੱਕ ਕਰੋ ਜੀ।
ਥਣ ਥੁਣ ਵੇਖ ਲਾ, ਚੰਗੇ ਲੱਗੇ ਆ ਨਾ ਐਰਕੀ।
ਮੈਂ ਐਂਡ, ਐਂਡ। ਹਾਂਜੀ, ਫਿਰ ਬੋਲੋ।
ਬਾਕੀ ਇਹ ਸੰਦੀਪ ਭਾਜੀ, ਇਹ ਵੀ ਆਪਾਂ ਜਾਇਜ਼ ਹੀ ਜਾਣ ਇਹ ਵੀ ਨਾ ਤੇ ਦੇਣੀ ਆ 65 ਦੀ ਤੇ ਨਾ 62 ਦੀ, 60 ਦੀ ਦੇ ਦਈਏ ਕਾਲੂ?
ਜਾਇਜ਼ ਹੀ।
ਦੇਖ ਲਓ, ਜੇ ਕਰਨਾ ਮਾਣ ਤਾਣ ਕਰ ਦਿਓ ਥੋੜਾ ਬਹੁਤਾ।
ਕਿੰਨਾ ਕਰ ਦਈਏ ਸੰਦੀਪ ਭਾਜੀ?
ਤਿੰਨ ਛੱਡ ਦਿਓ।
ਚਲੋ, 57,000।
ਜਾਣ ਦਿਓ।
ਠੀਕ ਹੈ ਜੀ।
ਠੀਕ ਆ। ਇਹ ਵੀ ਸੂਈ ਹੈ, ਗੱਭਣ?
ਨਹੀਂ, ਇਹ ਸੂਈ ਹੈ ਸੰਦੀਪ ਜੀ। ਅੱਛਾ। ਹਾਂ, ਇਹਦੇ ਮਗਰ ਵੱਛੀ ਆ।
ਬਾਈ, ਇਹ ਜੀ ਦੁੱਧ ਕਿੰਨਾ?
ਦੁੱਧ ਸੰਦੀਪ ਜੀ ਇਹਦੇ ਕੋਲੋਂ 15-16 ਕਿਲੋ ਹੋਣਾ ਜੇ।
ਅੱਛਾ ਜੀ।
ਹਾਂਜੀ, ਵੱਛੀ ਮਗਰ ਆ।
ਵੱਛੀ ਮਗਰ ਆ, 15-16 ਕਿਲੋ ਦੁੱਧ ਤਿਆਰ ਆ ਜੀ।
ਤਿਆਰ ਆ ਜੀ, ਤਿਆਰ।
ਆਹ ਦੇਖੋ ਕਰਾਂ ਦੇ।
ਹਾਂਜੀ। ਮੋੜ ਦੇ, ਮੋੜ ਦੇ।
ਇੱਥੇ ਮੋੜ ਲਓ ਯਾਰ, ਕੋਈ ਨਹੀਂ ਹੁੰਦਾ।
ਕੋਈ ਨਹੀਂ, ਕੋਈ ਨਹੀਂ, ਗਾੜੀ ਉਧਰ ਫਿਰ ਔਖਾ ਹੋ ਜਾਂਦਾ ਚਿੱਕੜ ਆ।
ਲਓ ਜੀ, ਆਹ ਚੈੱਕ।
ਬਾਕੀ ਥਣ ਥੁਣ ਵਿਖਾ ਦਿਓ, ਬਹੁਤ ਸੋਹਣਾ, ਚਵਾਈ ਚੁਈ ਬਹੁਤ ਸੋਹਣੀ ਲੱਗੀ ਆ।
ਹਾਂਜੀ ਬਾਈ ਜੀ, ਫਿਰ?
ਤੇ ਗੱਲ ਏਦਾਂ ਸੰਦੀਪ ਜੀ, ਅਸੀਂ ਕਦੀ ਕੀਤਾ ਤੇ ਨਹੀਂ ਇਹ ਕੰਮ, ਪਰ ਅੱਜ ਸਾਨੂੰ ਵੀ ਮਜਬੂਰੀ ਥੋੜਾ ਕਰਨਾ ਪੈਣਾ। ਇਹਦੀ ਗੱਲ ਆਪਾਂ ਫੋਨ ਤੇ ਕਰਾਂਗੇ ਸੰਦੀਪ ਜੀ।
ਅੱਛਾ, ਚਲੋ ਠੀਕ ਆ।
ਹਾਂ।
ਕੋਈ ਕਾਰੀਗਰ ਲੈਣ ਡਿਆ ਵਾ।
ਅੱਛਾ।
ਕਿਸੇ ਦੇ ਨਾਲ ਹੋਣ ਡਈ ਆ, ਠੀਕ ਆ। ਉਹਨੇ ਹੁਣ ਪਾਸ ਕਰਨੀ ਆ। ਆਪਾਂ ਡੱਕੀ ਵੀ ਤੁਹਾਨੂੰ ਕਿਹਾ ਵੀ ਵੀਡੀਓ ਬਣਨੀ ਨੂੰ ਕਿਹਾ ਵੀ ਆਣ ਕੇ ਚੋ ਲਈਂ, ਵੀ ਉਹ ਆਂਹਦਾ ਹੁਣੇ ਚੋ ਲਈਏ। ਮੈਂ ਕਿਹਾ ਵੀ ਜੇ ਹੁਣੇ ਚੋ ਕੇ ਤੇ ਫਿਰ ਆਪਾਂ ਵੀਡੀਓ 'ਚ ਪਾਉਣੀ।
ਬਿਲਕੁਲ, ਬਿਲਕੁਲ।
ਤੇ ਜੇ ਤੇਰੇ ਫਿੱਟ ਹੋਊ ਤੂੰ ਲੈ ਜੀਂ, ਨਾ ਹੋਊ ਤੇ ਰਹਿਣ ਦੀਂ।
ਚਲੋ।
ਹਾਂ।
ਆਹ ਜੀ।
ਇਹ ਸੰਦੀਪ ਜੀ ਸੂਈ ਜੇ, ਵੱਛਾ ਮਗਰ ਆ।
ਵੱਛਾ ਮਗਰ ਆ ਗਿਆ।
ਇਹਦੇ ਕੋਲ 14-15 ਕਿਲੋ ਦੁੱਧ ਜੇ।
ਅੱਛਾ।
ਹਾਂ।
ਠੀਕ ਆ।
ਮੋੜ ਦੇ, ਮੋੜ ਦੇ।
ਹੁਣ ਇਸ ਟਾਈਮ 14-15 ਕਿਲੋ ਦੁੱਧ ਹੈਗਾ।
14 ਲੀਟਰ ਜਿਹੜਾ ਸੰਦੀਪ ਭਾਜੀ ਬਿਲਕੁਲ ਤਿਆਰ ਆ।
ਤੁਰਿਆ ਡੰਗਰਾਂ ਕੋਲ ਤੁਰਿਆ ਵੀ ਨਹੀਂ ਜਾਂਦਾ ਹੋ ਜਾਵੇ।
ਗੁਰਦਿਆਲ ਜੀ, ਫਿਰ ਇਹਦੀ ਕੀਮਤ ਆ?
ਸੰਦੀਪ ਭਾਜੀ, ਇਹ ਵੀ ਵੱਛੀ ਜਾਇਜ਼ ਹੀ ਦੇ ਦੇਣੀ ਆਪਾਂ। ਨਾ ਤੇ ਦੇਣੀ ਆ 50 ਦੀ ਤੇ ਨਾ 48 ਦੀ, 45,000 ਦੀ ਵੱਛੀ ਦੇ ਦਾਂਗੇ।
45,000 ਦੀ?
ਹਾਂਜੀ, 500 ਛੋਟ ਹੀ।
ਚਲੋ, ਜਾਇਜ਼ ਹੀ ਹੈ।
ਠੀਕ ਆ ਜੀ।
ਚਲੋ।
ਬਿਲਕੁਲ ਜਾਇਜ਼ ਆ, ਬਿਲਕੁਲ ਲੇਵਾ ਲੂਵਾ ਬਹੁਤ ਸੋਹਣਾ, ਦੁੱਧ 14 ਲੀਟਰ ਜਿਹੜਾ ਖੁੱਲ੍ਹਾ ਡੁੱਲ੍ਹਾ ਤਿਆਰ ਆ।
ਬਸ ਠੀਕ ਹੈ।
ਹਾਂਜੀ।
ਦੇਖੋ ਜੀ, ਆਹੀ ਪਸ਼ੂ ਸੇਲ ਹੈ ਇਹਨਾਂ ਕੋਲ।
ਹਾਂਜੀ।
ਬਾਕੀ ਵੇਖੋ, ਵਾਰ-ਵਾਰ ਇਹੀ ਬੇਨਤੀ ਕਰਦੇ ਬਾਈ, ਇੱਥੇ ਆ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰੋ।
ਚੁਆਈ ਕਰਨ, ਤਸੱਲੀ ਕਰਨ।
ਬਿਲਕੁਲ।
ਹਾਂ।
ਤੇ ਠੀਕ ਹੈ ਜੀ, ਰੇਟ ਜਾਇਜ਼ ਹੀ ਕੀਤਾ।
ਰੇਟ ਤੇ ਚਲੋ ਤੁਹਾਡੇ ਸਾਹਮਣੇ ਹੁਣ ਬਿਲਕੁਲ ਜਾਇਜ਼ ਆ, ਹੁਣ ਇਹੋ ਜਿਹੀ ਸਾਹੀਵਾਲ ਮਿਲਦੀ ਤੇ ਨਹੀਂ ਕਿਤੇ ਇਦਾਂ ਦੀ।
ਨਹੀਂ, ਨਹੀਂ, ਨਹੀਂ।
ਹੈਂ, ਕਿੱਡਾ ਕੱਦ ਆ ਤੇ ਕਿੱਡਾ ਆਪਣਾ ਲੇਵਾ ਲਈ ਫਿਰਦੀ ਕਰਮਾਂ ਵਾਲੀ, ਵੇਖੋ।
ਚਲੋ।
ਤੇ ਬਾਕੀ ਕਾਲੂ ਨੰਬਰ ਬੋਲੂਗਾ ਹੁਣ।
96468 27503, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ।
ਲਾਗੇ ਕਾਲਾ ਅਫਗਾਨਾ ਆਪਣੇ ਸੰਦੀਪ ਜੀ।
ਹਾਂਜੀ।
ਧਿਆਨਪੁਰ ਵੀ ਲਾਗੇ ਪੈਂਦਾ ਤੇ ਚੱਠਾ ਸੀੜਾ ਵੀ ਲਾਗੇ ਪੈਂਦਾ।
ਬਸ ਠੀਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ।